A family kitchen Aliwal, ਇੱਥੇ ਵੈਜ ਅਤੇ ਨੋਨ ਵੈਜ ਦੋਵੇਂ ਤਿਆਰ ਕੀਤੇ ਜਾਂਦੇ ਹਨ। ਵੈਜ ਖਾਣੇ ਦੇ ਵਿੱਚ ਮਲਾਈ ਚਾਪ, ਤੰਦੂਰੀ ਚਾਪ, ਮੋਮਸ, ਸਪਰਿੰਗ ਰੋਲ, ਪਨੀਰ ਵਾਲਾ ਬਰਗਰ, ਪਨੀਰ ਟਿੱਕਾ, ਅਫਗਾਨੀ ਟਿੱਕਾ, ਚੀਜ਼ ਚਿੱਲੀ, ਮਨਚੂਰੀਅਨ ਅਤੇ ਪੀਣ ਵਾਲੇ ਵੱਖ-ਵੱਖ ਤਰ੍ਹਾਂ ਦੇ ਸ਼ੇਕ ਮਿਲਦੇ ਹਨ। ਨੋਨ ਵੈਜ ਖਾਣੇ ਵਿੱਚ ਤੰਦੂਰੀ chicken, roasted chicken, chicken tikka, malai tikka, butter chicken, chilli chicken, ਕੜਾਈ ਚਿਕਨ ਅਤੇ ਸਟੀਮ ਲੈਗ ਚਿਕਨ ਮਿਲਦੇ ਹਨ। ਹਰ ਐਤਵਾਰ ਸਪੈਸ਼ਲ ਬਿਰਿਆਨੀ ਚਿਕਨ ਤਿਆਰ ਕੀਤਾ ਜਾਂਦਾ ਹੈ। ਇਹ ਫੈਮਿਲੀ ਕਿਚਨ ਅਲੀਵਾਲ ਵਿੱਚ ਗ੍ਰਾਹਕਾਂ ਲਈ ਵਿਸ਼ੇਸ਼ ਆਫਰ ਵੀ ਚੱਲ ਰਹੇ ਹਨ। ਵੈਜ ਖਾਣੇ ਵਿੱਚ ਚਾਰ ਬਰਗਰ, ਇੱਕ ਆਲੂ ਚਿਪਸ ਅਤੇ 1 ਲੀਟਰ ਵਾਲੀ ਕੋਲਡ ਡਰਿੰਕ ਸਿਰਫ 299 ਰੁਪਏ ਵਿੱਚ ਮਿਲ ਰਹੀ ਹੈ ਅਤੇ ਨੋਨ ਵੈਜ ਖਾਣੇ ਵਿੱਚ ਚਾਰ ਚਿਕਨ ਬਰਗਰ, ਇੱਕ ਆਲੂ ਚਿਪਸ ਅਤੇ 1 ਲੀਟਰ ਵਾਲੀ ਕੋਲਡ ਡਰਿੰਕ ਸਿਰਫ 399 ਰੁਪਏ ਵਿੱਚ ਮਿਲ ਰਹੀ ਹੈ। ਮੋਬਾਈਲ ਨੰਬਰ 96466 35514, 74286 59339। ਪਤਾ ਨੇੜੇ ਪੰਜਾਬ ਨੈਸ਼ਨਲ ਬੈਂਕ, ਅਲੀਵਾਲ। ਇਹ ਫੈਮਿਲੀ ਕਿਚਨ ਵਿੱਚ ਜੋ ਸ਼ੈਫ ਵੈਜ ਅਤੇ ਨੋਨ ਵੈਜ ਖਾਣਾ ਤਿਆਰ ਕਰਦੇ ਹਨ, ਉਹਨਾਂ ਦਾ ਵਿਦੇਸ਼ ਵਿੱਚ ਕੰਮ ਕਰਨ ਦਾ 10 ਸਾਲ ਦਾ ਤਜਰਬਾ ਹੈ।